ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਇੱਕ ਘਟਨਾ ਵਾਪਰੀ ਹੈ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦਾ ਲੜਕਾ ਜਿਹੜਾ ਉਹਦੀ ਵਾਈਫ ਦੇ ਵੱਲੋਂ ਆਪਣੇ ਕੁਝ ਪ੍ਰੇਮੀਆਂ ਨਾਲ ਮਿਲ ਕੇ ਉਸ ਬੱਚੇ ਦਾ ਮਰਡਰ ਕੀਤਾ ਗਿਆ, ਉਸ ਘਟਨਾ ਨੇ ਪੰਜਾਬੀ ਜਗਤ ਨੂੰ ਇੱਕ ਵਾਰੀ ਫਿਰ ਹਿਲਾ ਕੇ ਰੱਖ ਦਿੱਤਾ। ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਇਸ ਤੋਂ ਪਹਿਲਾਂ ਬੜੀਆਂ ਘਟਨਾ ਇਸ ਇਸ ਤਰ੍ਹਾਂ ਦੀਆਂ ਵਾਪਰੀਆਂ। ਪਰ ਪੰਜਾਬ ਕਿੱਧਰ ਨੂੰ ਜਾ ਰਿਹਾ, ਰਿਸ਼ਤੇ ਸਾਡੇ ਕਿੱਧਰ ਨੂੰ ਜਾ ਰਹੇ ਆ? ਇੱਕ ਹਸਬੈਂਡ ਵਾਈਫ ਦਾ ਰਿਸ਼ਤਾ ਹੁੰਦਾ ਵੀ ਜਿਹੜਾ ਪਵਿੱਤਰ ਪਾਕ ਰਿਸ਼ਤਾ ਮੰਨਿਆ ਜਾਂਦਾ, ਤੇ ਇਹਨਾਂ ਰਿਸ਼ਤਿਆਂ ਦੇ ਵਿੱਚ ਐਡੀ ਵੱਡੀ ਕ੍ਰਿਮੀਨਲ ਬਿਰਤੀ ਆ ਜਾਣੀ, ਇਹਦੇ ਪਿਛਲੇ ਕਾਰਨ ਸਾਨੂੰ ਕੀ ਨੇ? ਘਰ ਟੁੱਟਦੇ ਜਾ ਰਹੇ ਆ। ਪਿੱਛੇ ਦੋ ਤਿੰਨ ਵੀਡੀਓ ਮੈਂ ਦੇਖੀਆਂ, ਇੱਕ ਮਾਂ ਨੇ ਆਪਣੀ ਧੀ ਦਾ ਕਤਲ ਕਰਵਾਇਆ ਆਪਣੇ ਪ੍ਰੇਮੀ ਨਾਲ ਮਿਲ ਕੇ, ਨਾਭੇ ਦੇ ਵਿੱਚ, ਪਿਛਲੇ ਸਾਲ ਦੀ ਗੱਲ ਆ। ਇੱਕ ਮਾਂ ਆਪਣੇ ਬੇਟੇ ਉੱਤੇ ਦੋਸ਼ ਲਾ ਰਹੀ ਹੈ ਵੀ ਮੇਰਾ ਬੇਟਾ ਮੇਰੇ ਨਾਲ ਕੀ ਵਿਹਾਰ ਕਰਦਾ। ਇੱਕ ਪਤਨੀ ਵੱਲੋਂ ਆਪਣੇ ਪਤੀ ਦਾ ਕਤਲ ਜਿਹੜਾ ਹੁਣ ਕੀਤਾ ਗਿਆ, ਕਿੰਨਾ ਸੋਹਣਾ ਸੁਨੱਖਾ ਮੁੰਡਾ ਹੈ, ਪੜ੍ਹਿਆ ਲਿਖਿਆ ਮੁੰਡਾ ਹੈ। ਹੁਣ ਵੇਖੋ, ਐਡਾ ਸਮਰੱਥ ਪਰਿਵਾਰ ਹੈ ਵੀ ਇੱਕ ਪੱਚੀ ਤੀਹ ਕਿੱਲੇ ਜ਼ਮੀਨ ਦਾ ਮਾਲਕ ਹੈ, ਇਕਲੌਤਾ ਬੱਚਾ, ਤੇ ਜੇ ਉਹ ਵੀ ਆ ਕੈਨੇਡਾ ਵਰਗੇ ਚੱਕਰਾਂ 'ਚ ਰਿਸ਼ਤੇ ਲੈ ਕੇ ਫਸੇ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਫਿਰ ਅਸੀਂ ਕਿੱਥੇ ਜਾ ਕੇ ਖੜਾਂਗੇ। ਸੋ ਦੋਸਤੋ, ਘਰਾਂ ਦੇ ਵਿੱਚ ਜਿਹੜੀ ਇਹ ਜਿਹੀ ਹਲਚਲ ਜਾਂ ਇਹੋ ਜਿਹੀ ਹਰਕਤ ਹੁੰਦੀ ਹੈ, ਥੋੜ੍ਹਾ ਬਹੁਤਾ ਤਾਂ ਪਰਿਵਾਰ 'ਚ ਪਤਾ ਹੁੰਦਾ ਹੈ, ਪਤਾ ਹੋਣਾ ਚਾਹੀਦਾ ਵੀ ਹੈ। ਕੋਈ ਐਡੀ ਅਣਭੋਲ ਗੱਲ ਤਾਂ ਨਹੀਂ ਸੀ ਵੀ ਮੁੰਡੇ ਨੂੰ ਭੋਰਾ ਵੀ ਨਾ ਇਹਦੇ ਬਾਰੇ ਪਤਾ ਹੋਵੇ, ਜਾਂ ਫਿਰ ਮੁੰਡਾ ਵਿਚਾਰਾ ਸ਼ਰੀਫ ਹੀ ਜ਼ਿਆਦਾ ਸੀ ਵੀ ਜਿਹਨੇ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ। ਸੋ ਦੋਸਤੋ, ਇਹ ਕੋਈ ਪਹਿਲੀ ਗੱਲ ਨਹੀਂ ਹੈਗੀ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਮੈਂ ਜਦੋਂ ਮੇਰੀ ਨੌਕਰੀ ਦੇ ਵਿੱਚ ਇੱਕ ਕੇਸ ਇਹ ਜਾਂ ਪਹਿਲਾ ਇੱਕ ਦੂਜਾ ਕੇਸ ਸੀ, ਉਹਦੇ ਵਿੱਚ ਵੀ ਇੱਕ ਵਾਈਫ ਨੇ ਆਪਣੇ ਹਸਬੈਂਡ ਦਾ ਕਤਲ ਕੀਤਾ, ਤੇ ਉਸ ਵੇਲੇ ਵੀ ਇੱਕ ਕੁੜੀ ਦੇ ਵੱਲੋਂ ਆਪਣੇ ਹਸਬੈਂਡ ਦਾ ਕਤਲ ਆਪਣੇ ਪ੍ਰੇਮੀ ਨਾਲ ਮਿਲ ਕੇ ਕੀਤਾ ਗਿਆ। ਉਹਦੇ ਵਿੱਚ ਕਹਾਣੀ ਹੋਰ ਸੀ ਵੀ ਮੁੰਡਾ ਥੋੜ੍ਹਾ ਜਿਹਾ ਸਰੀਰਕ ਪੱਖੋਂ ਵੀਕ ਸੀ, ਲੜਕੀ ਜਿਹੜੀ ਸੀ ਥੋੜ੍ਹੀ ਜਿਹੀ ਹੈਲਦੀ ਸੀਗੀ, ਉਹ ਮੁੰਡੇ ਦੇ ਨਾਲ ਉਹਦਾ ਐਡਜਸਟਮੈਂਟ ਨਹੀਂ ਹੋ ਰਹੀ ਸੀ ਵਿਆਹੁਤਾ ਜ਼ਿੰਦਗੀ 'ਚ, ਤੇ ਉਹਨੇ ਇੱਥੋਂ ਤੱਕ ਲਿਜਾ ਕੇ ਨਫ਼ਰਤ ਦੇ ਤੌਰ 'ਤੇ ਉਹ ਮੁੰਡੇ ਦਾ ਮਰਡਰ ਕਰ ਦਿੱਤਾ। ਤੇ ਇਹਦੇ ਵਿੱਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਿਹੜੀਆਂ ਕੁੜੀਆਂ ਜਾਂ ਮੁੰਡੇ ਇਹ ਗੱਲ ਸੋਚਦੇ ਆ ਨਾ ਵੀ ਮੈਂ ਆਪਣੇ ਘਰ ਵਾਲੀ ਨੂੰ ਜਾਂ ਘਰ ਵਾਲੇ ਨੂੰ ਜਾਂ ਕੋਈ ਮਾਤਾ ਪਿਤਾ ਦਾ ਕੋਈ ਮਰਡਰ ਇਸ ਤਰ੍ਹਾਂ ਦੀ ਕਹਾਣੀ ਬਣਾ ਕੇ ਕਰਕੇ ਤੇ ਮੈਂ ਸ਼ਾਇਦ ਬਚ ਜੂੰਗਾ, ਇਹ ਭੁਲੇਖਾ ਤੁਹਾਡਾ। ਪੁਲਿਸ ਨੇ ਇੱਕ ਵੀ ਇਹੋ ਜਿਹਾ ਕੇਸ ਨਹੀਂ ਅਜੇ ਤੱਕ ਛੱਡਿਆ ਜਿਹੜਾ ਟਰੇਸ ਨਾ ਕੀਤਾ ਹੋਵੇ, ਔਰ ਵਿਦਇਨ ਦਸ ਘੰਟੇ, ਅੱਠ ਘੰਟੇ, ਛੇ ਘੰਟਿਆਂ ਦੇ ਵਿੱਚ ਇਹ ਕੇਸ ਟਰੇਸ ਹੋ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਤਾਂ ਜਿਹੜੀ ਪੁਲਿਸ ਦੇ ਕੋਲ ਤਕਨੀਕ ਬਹੁਤ ਹੈ, ਟੈਕਨੋਲੋਜੀ ਬਹੁਤ ਹੈ। ਉਸ ਵੇਲੇ ਜਦੋਂ ਅਸੀਂ ਸੀ, ਉਸ ਵੇਲੇ ਫੇਸ ਅਤੇ ਮਾਈਂਡ ਦੇ ਉੱਤੇ ਕੰਮ ਬਹੁਤ ਕੀਤਾ ਜਾਂਦਾ ਸੀਗਾ। ਫੇਸ ਪੜ੍ਹਿਆ ਜਾਂਦਾ ਸੀ, ਮਾਈਂਡ ਪੜ੍ਹਨ ਦੀ ਪੂਰੀ ਤਕਨੀਕ ਹੁੰਦੀ ਸੀ ਅਫਸਰਾਂ ਦੇ ਕੋਲ, ਜਿਹੜੇ ਮੁਲਾਜ਼ਮ ਕ੍ਰਾਈਮ ਨੂੰ ਡੀਲ ਕਰਦੇ ਸੀ ਉਹਨਾਂ ਉਹ ਮਾਈਂਡ ਅਤੇ ਫੇਸ ਦੇ ਪੂਰੇ ਮਾਹਰ ਹੁੰਦੇ ਸੀ ਪੜ੍ਹਨ ਦੇ। ਇਸੇ ਤਰ੍ਹਾਂ ਹੀ ਦੋਸਤੋ, ਉਸ ਲੜਕੀ ਨੇ ਕੀ ਕੀਤਾ, ਰਾਤ ਨੂੰ ਗਿਆਰਾਂ ਕੁ ਵਜੇ ਉਹਨੇ ਘਰੇ ਰੌਲਾ ਪਾਉਣਾ ਸ਼ੁਰੂ ਕਰਤਾ ਹਸਬੈਂਡ ਆਪਦੇ ਨੂੰ, ਮੇਰੇ ਦਰਦ ਹੋ ਰਿਹਾ ਬਹੁਤ ਜ਼ਿਆਦਾ, ਮੈਨੂੰ ਛੇਤੀ ਲੈ ਜਾ ਵੀ ਮੇਰੀ ਜਾਨ ਨਿਕਲਦੀ ਹੈ। ਚਲੋ ਮੁੰਡਾ ਭੋਲਾ ਸੀ, ਭੋਲ ਸੀ, ਉਹ ਲੈ ਕੇ ਸਕੂਟਰ ਤੇ ਤੁਰ ਪਿਆ। ਕੁੜੀ ਨੇ ਡਰਾਮਾ ਖੇਡਿਆ ਤੇ ਜਦੋਂ ਪਿੰਡੋਂ ਬਾਹਰ ਨਹਿਰ ਦੇ ਕੋਲੇ ਜਾ ਕੇ ਕਹਿੰਦੀ ਵੀ ਰੋਕਿਓ, ਮੈਨੂੰ ਉਲਟੀ ਆਉਂਦੀ ਹੈ। ਉੱਥੇ ਸਾਰੀ ਉਹਨਾਂ ਦੀ ਸਾਜ਼ਿਸ਼ ਗਿਣੀ ਮਿੱਥੀ ਸੀ। ਉਸ ਵੇਲੇ ਤਾਂ ਫੋਨ ਵੀ ਨਹੀਂ ਸੀ ਹੁੰਦੇ ਆ, ਮੋਬਾਈਲ ਵਗੈਰਾ ਵੀ ਨਹੀਂ ਸੀ ਹੁੰਦੇ। ਉਹ ਮਿਲ ਕੇ ਹੀ ਸਾਰੀ ਉਹਨਾਂ ਨੇ ਘਟਨਾ ਜਿਹੜੀ ਸੀਗੀ ਤੈਅ ਕੀਤੀ ਵੀ ਮੈਂ ਇਸ ਤਰ੍ਹਾਂ ਲੈ ਕੇ ਆਉਂਗੀ, ਤੁਸੀਂ ਇੱਥੇ ਇੱਥੇ ਆ ਕੇ ਕੰਮ ਕਰ ਦੇਣਾ। ਘਟਨਾ ਉਹ ਵੀ ਇਹੀ ਸੀ ਵੀ ਲੁੱਟ ਖੋਹ ਦਾ ਹੀ ਬਣਾਇਆ ਗਿਆ ਵੀ ਸਾਨੂੰ ਇੱਥੇ ਲੁਟੇਰੇ ਪੈ ਗਏ। ਹੁਣ ਉਹਦੇ 'ਚ ਦੋ ਚੀਜ਼ਾਂ 'ਚੋਂ ਆਪ ਹੀ ਫਸ ਗਈ, ਕਿਉਂਕਿ ਜਿਹੜੇ ਦਰਦ ਹੁੰਦਾ ਹੋਵੇ ਜਿਹੜੇ ਬੰਦੇ ਨੂੰ, ਉਹਨੂੰ ਉਲਟੀ ਕਦੇ ਨਾ ਆਊਗੀ। ਉਹਨੇ ਜਦੋਂ ਕਹਾਣੀ ਦੱਸੀ ਵੀ ਮੈਂ ਜਦੋਂ ਇੱਥੇ ਆਈ ਜੀ ਆ ਕੇ ਮੈਨੂੰ ਉਲਟੀ ਦਾ ਜ਼ੋਰ ਪਿਆ ਤੇ ਮੈਂ ਉਲਟੀ ਕਰਨ ਨੂੰ ਜਦੋਂ ਮੋਟਰ ਸਕੂਟਰ ਰੋਕਿਆ ਇਹਨੇ, ਤੇ ਉਦੋਂ ਹੀ ਸਾਨੂੰ ਇੱਥੋਂ ਬੰਦੇ ਨਿਕਲੇ ਝਾੜੀਆਂ 'ਚੋਂ ਤੇ ਮੇਰੇ ਘਰ ਵਾਲੇ ਨੂੰ ਟੁੱਟ ਕੇ ਪੈ ਗਏ, ਜੋ ਕੁਛ ਮੈਥੋਂ ਸੀ ਉਹ ਵੀ ਖੋਹ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਮਾਰਨ ਲੱਗ ਗਏ। ਤੇ ਜਦੋਂ ਕੁੱਟ ਕੇ ਜ਼ਿਆਦਾ ਕੁੱਟ ਦਿੱਤਾ ਤੇ ਉਹਦੀ ਮੌਤ ਹੋ ਗਈ ਤੇ ਨਹਿਰ ਜਿਹੜੀ ਚੱਕ ਕੇ ਲਾਸ਼ ਜਿਹੜੀ ਸੀ ਉਹ ਨਹਿਰ ਵਿੱਚ ਸੁੱਟਤੀ। ਹੁਣ ਦੂਸਰੀ ਕੰਟਰੋਵਰਸੀ ਇਹ ਹੋ ਗਈ ਵੀ ਜਿਹੜੇ ਬੰਦੇ ਲੁੱਟ ਖੋਹ ਕਰਨ ਵਾਲੇ ਹੋਣਗੇ ਉਹ ਮਾਰ ਕੇ ਲਾਸ਼ ਨਹਿਰ 'ਚ ਕਿਉਂ ਸੁੱਟਣਗੇ? ਤੇ ਔਰਤ ਤੇ ਉਹਨਾਂ ਨੇ ਚਪੇੜ ਵੀ ਨਹੀਂ ਮਾਰੀ, ਕੁਛ ਵੀ ਨਹੀਂ ਕਿਹਾ, ਤੇ ਦੋ ਹੱਥਾਂ 'ਚ ਛਾਪਾਂ ਪਾਈਆਂ ਸੀ, ਉਹ ਛੱਡ ਗਏ ਉਹ। ਜਿਵੇਂ ਇਸ ਕੁੜੀ ਕਹਿੰਦੀ ਵੀ ਮੇਰੀ ਚੈਨੀ ਤਾਂ ਬਚ ਗਈ ਵੀ ਮੇਰੇ ਇੱਥੇ ਸ਼ਾਲ ਲਿਆ ਸੀਗਾ, ਉਹਨਾਂ ਨੂੰ ਦਿਸੀ ਨਹੀਂ। ਆਪ ਹੀ ਫਸ ਗਈ ਨਾ ਆਪਦੀ ਗੱਲ 'ਚ। ਬਾਕੀ ਮੋਬਾਈਲ ਨੇ ਸਾਰੀ ਗੱਲ ਖੋਲ੍ਹਤੀ। ਤੇ ਮੈਂ ਕੁੜੀਆਂ ਨੂੰ ਵੀ ਕਹਿੰਦਾ ਵੀ ਜੇ ਤੁਸੀਂ ਇਹ ਸੋਚਦੀਆਂ ਨਾ ਵੀ ਜੇ ਕਿਸੇ ਇਸ ਤਰ੍ਹਾਂ ਕਰਕੇ ਤੁਸੀਂ ਬਚ ਜਾਓਗੀਆਂ, ਨਹੀਂ, ਬਹੁਤ ਤਕਨੀਕ ਹੁੰਦੀ ਇਹਨਾਂ ਕੇਸਾਂ ਦੇ ਪਿੱਛੇ। ਵਿਦਇਨ ਦੋ ਤਿੰਨ ਘੰਟਿਆਂ ਦੇ ਵਿੱਚ ਮੋਗੇ ਦੇ ਵਿੱਚ ਇੱਕ ਕੁੜੀ ਨੇ ਆਪਣੇ ਪ੍ਰੇਮੀ ਦੇ ਨਾਲ ਭੱਜਣ ਕਰਕੇ ਉਹਦੇ ਦੋਨੋਂ ਬੱਚੇ ਮਾਰਤੇ ਸੀ। ਛੋਟੇ ਛੋਟੇ ਉਹਦੇ ਬੱਚੇ ਸੀ ਦੋਨੋਂ, ਮਾਰ ਕੇ ਉਹਨੇ ਫੋਕਲ ਪੁਆਇੰਟ ਰੇਲਵੇ ਲਾਈਨ ਤੇ ਬੱਚੇ ਸੁੱਟ ਜਾਂਦੇ ਸੀ ਤੇ ਦੋ ਘੰਟਿਆਂ 'ਚ ਅਸੀਂ ਫੜ ਲਈ ਸੀ ਉਹ। ਨਾਲੇ ਇਹੋ ਜਿਹੇ ਕੇਸ ਬੜੇ ਡਿਫੀਕਲਟ ਹੁੰਦੇ, ਬੜਾ ਔਖਾ ਹੁੰਦਾ। ਇਹ ਜਿਹੇ ਜਦੋਂ ਇਹੋ ਜਿਹੇ ਲੱਗਦਾ ਐਵੇਂ ਹੁੰਦਾ ਵੀ ਪੁਲਿਸ ਯਾਰ ਸ਼ੱਕ ਨਾ ਵੇਖਦੀ ਆ ਪੁਲਿਸ ਗਲਤ, ਪਰ ਨਹੀਂ, ਪੁਲਿਸ ਦੀ ਥਿਊਰੀ ਉੱਥੇ ਹੀ ਕੰਮ ਕਰੀ ਜਾਂਦੀ ਹੁੰਦੀ ਹੈ ਜਿੱਥੇ ਇਹ ਚੀਜ਼ ਹੋਈ ਹੁੰਦੀ ਹੈ, ਕਿਉਂਕਿ ਮੁਲਜ਼ਮ ਨੂੰ ਕੱਢਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਜਿਵੇਂ ਵੀ ਆਪਾਂ ਕਹੀਏ ਵੀ ਖੁੱਡੇ ਦੇ ਵਿੱਚੋਂ ਕੁੱਕੜ ਕੱਢਣੇ ਹੋਣ ਤਾਂ ਥੋੜ੍ਹਾ ਜਿਹਾ ਲੱਗਦਾ, ਇਸੇ ਤਰ੍ਹਾਂ ਜਿਹੜਾ ਮੁਲਜ਼ਮ ਨੂੰ ਭੀੜ ਚੋਂ ਕੱਢਣਾ ਔਖਾ ਹੋ ਜਾਂਦਾ, ਟਰੇਸ ਹੋਇਆ ਹੀ ਪਿਆ ਹੁੰਦਾ। ਉਹ ਵੀ ਕੇਸ ਅਸੀਂ ਰਾਤ ਦੀ ਛੇ ਵਜੇ ਦੀ ਘਟਨਾ ਸੀ, ਅਸੀਂ ਤੜਕੇ ਅੱਠ ਵਜੇ ਨੂੰ ਟਰੇਸ ਕਰ ਦਿੱਤਾ ਸੀ ਔਰ ਅੱਠ ਵਜੇ ਅਸੀਂ ਉਹ ਗ੍ਰਿਫਤਾਰ ਉਹ ਮਾਂ ਕਰ ਲਈ ਸੀ ਤੇ ਉਹਦਾ ਜਿਹੜਾ ਪ੍ਰੇਮੀ ਸੀਗਾ ਸਬਜ਼ੀ ਵੇਚਣ ਵਾਲਾ ਭਈਆ, ਉਹ ਵੀ ਉਹ ਵੀ ਅਸੀਂ ਲੁਧਿਆਣਾ ਤੋਂ ਗ੍ਰਿਫਤਾਰ ਕਰ ਲਿਆ ਸੀ।
ਤੇ ਇਸੇ ਤਰ੍ਹਾਂ ਹੀ ਜਦੋਂ ਉਹ ਕੁੜੀ ਤੜਕੇ ਜਿਹੜੀ ਉਹਨੇ ਕਹਾਣੀ ਬਣੀ ਬਣਾਈ ਸਾਨੂੰ ਦੱਸੀ ਵੀ ਮੇਰੇ ਦਰਦ ਬਹੁਤ ਜ਼ੋਰ ਦਾ ਉੱਠਿਆ ਤੇ ਜਦੋਂ ਇੱਥੇ ਅਗੀ ਆ ਕੇ ਮੈਨੂੰ ਉਲਟੀ ਦਾ ਜ਼ੋਰ ਪਿਆ ਤੇ ਜਦੋਂ ਹੀ ਅਸੀਂ ਸਕੂਟਰ ਰੋਕਿਆ ਤੇ ਕੁਝ ਬੰਦੇ ਝਾੜੀਆਂ ਚੋਂ ਨਿਕਲੇ ਤੇ ਉਹ ਟੁੱਟ ਕੇ ਹੀ ਪੈ ਗਏ ਸਾਡੇ ਤੇ, ਤੇ ਮੇਰੇ ਘਰ ਵਾਲੇ ਤੇ ਮੈਨੂੰ ਕਹਿੰਦੇ ਵੀ ਰੱਖ ਦਿਓ ਜਿਹੜਾ ਕੁਛ ਹੈਗਾ। ਤੇ ਉਸ ਤੋਂ ਬਾਅਦ ਮੇਰੇ ਘਰ ਵਾਲੇ ਦੇ ਉਹਨਾਂ ਨੇ ਸੱਟਾਂ ਮਾਰੀਆਂ ਤੇ ਮੁੜ ਕੇ ਉਹਨੂੰ ਚੱਕ ਕੇ ਨਹਿਰ ਵਿੱਚ ਸੁੱਟ ਦਿੱਤਾ। ਤੇ ਮੈਂ ਇੱਥੇ ਲੁੱਕ ਕੇ ਬੈਠੀ ਰਹੀ, ਬੈਠੀ ਨਹੀਂ ਰਹੀ, ਤੁਰੀ ਫਿਰਦੀ ਰਹੀ ਉਹਨਾਂ ਦੇ ਨਾਲ। ਤਿੰਨ ਵਜੇ ਆ ਕੇ ਜੁੰਡੇ ਜੰਡੇ 'ਚ ਖਿਲਾਰ ਕੇ ਆਪਦਾ ਡਰਾਮਾ ਕਰਕੇ ਘਰੇ ਵੜ ਗਈ ਵੀ ਚਲੋ ਮਾਪੇ ਅਨਭੋਲ ਹੁੰਦੇ, ਅਗਲਾ ਕਹਿੰਦਾ ਸਾਡੀ ਨੂੰਹ ਨੂੰਹ ਸਾਡੀ ਬਚ ਗਈ, ਇਹੀ ਬਚ ਗਈ, ਚਲੋ। ਪਰ ਨਹੀਂ, ਉਹਦੇ 'ਚ ਕਹਾਣੀ ਹੋਰ ਨਿਕਲਿਆ। ਜਦੋਂ ਸਾਰਾ ਪਿੰਡ ਦੇ ਸਾਹਮਣੇ ਇਕਬਾਲ ਕਰਾਇਆ ਸੀ ਜ਼ੁਲਮ, ਉਹਦੇ ਪ੍ਰੇਮੀ ਵੀ ਫੜੇ ਦੋਨ ਤਿੰਨ ਤਿੰਨ ਜਣੇ ਸੀ ਉਹ, ਤੇ ਸਾਰੇ ਪਿੰਡ ਦੇ ਸਾਹਮਣੇ ਇਕਬਾਲ ਕਰਾਇਆ। ਇਸੇ ਤਰ੍ਹਾਂ ਹੀ ਧਰਮਕੋਟ ਇਲਾਕੇ ਦੇ ਵਿੱਚ ਇੱਕ ਭਰਾ ਨੇ ਭਰਾ ਮਾਰਤਾ ਸੀ, ਚਾਚੇ ਦੇ ਚਚੇਰੇ ਭਰਾ ਨੇ, ਭਾਬੀ ਵੀ ਪਿਆਰ 'ਚ ਮੋਹਿਤ ਹੋ ਕੇ, ਹਾਲਾਂਕਿ ਭਾਬੀ ਨੂੰ ਕੋਈ ਪਤਾ ਨਹੀਂ ਸੀ ਮੈਨੂੰ ਇਹ ਕੀ ਚਾਹੁੰਦਾ। ਕੋਈ ਕੇਸ ਜੋ ਜੁਰਮ ਕਦੇ ਵੀ ਛੁਪਿਆ ਨਹੀਂ ਰਹਿੰਦਾ ਤੇ ਕਾਤਲ ਆਪਣਾ ਇੱਕ ਅੱਧਾ ਸੁਰਾਗ ਛੱਡ ਜਾਂਦਾ ਹੁੰਦਾ, ਇੱਕ ਅੱਧਾ ਸਬੂਤ ਛੱਡ ਜਾਂਦਾ ਹੁੰਦਾ। ਦੂਸਰੀ ਗੱਲ, ਜਦੋਂ ਅਸੀਂ ਕਈ ਵਾਰੀ ਗਰੀਬ ਘਰਾਂ ਦੀਆਂ ਕੁੜੀਆਂ ਕੋਈ ਤਕੜੇ ਘਰ ਆਈਲੈਟਸ ਵੇਖ ਕੇ ਲੈ ਲੈਂਦੇ ਆ, ਉਹ ਉਹਨਾਂ ਦੇ ਵਿੱਚ ਇਹ ਕ੍ਰਾਈਸਿਸ ਜ਼ਿਆਦਾ ਹੁੰਦੇ ਆ। ਤੇ ਜਿੰਨੇ ਵੀ ਆਪਾਂ ਪਿੱਛੇ ਹੁਣ ਦੇਖਿਆ ਉੱਥੇ ਜਾ ਕੇ ਕੈਨੇਡਾ ਜਾ ਕੇ ਕੁੜੀਆਂ ਮੁੱਕਰੀਆਂ ਜਾਂ ਕਿਵੇਂ ਆ, ਉਹ ਕ੍ਰਾਈਸਿਸ ਜ਼ਿਆਦਾ ਇਸੇ ਕਰਕੇ ਹੀ ਆਏ ਆ। ਪਹਿਲਾਂ ਤਾਂ ਤੁਸੀਂ ਆਪਣੇ ਬੱਚੇ ਦੇ ਵੱਲ ਧਿਆਨ ਦਿਓ ਵੀ ਕੀ ਸਾਡਾ ਬੱਚਾ ਕਿਸੇ ਮਾਨਸਿਕ ਕਮਜ਼ੋਰੀ ਦਾ ਸ਼ਿਕਾਰ ਤਾਂ ਨਹੀਂ। ਜਿਹਦੇ ਕੋਲ ਯਾਰ ਇੰਨੀ ਇੰਨੀ ਪ੍ਰਾਪਰਟੀ ਆ, ਉਹ ਕਿਹੜੀਆਂ ਗੇਮਾਂ 'ਚ ਪਿਆ ਹੋਵੇ ਵੀ ਬੱਚਾ ਸਾਡਾ ਕੈਨੇਡਾ ਚਲਾ ਜਾਊ, ਉੱਥੇ ਚਲਾ ਜਾਊ। ਅੱਜ ਘਰ ਤਬਾਹ ਕਰਕੇ ਰੱਖ ਲਿਆ। ਮੈਂ ਕਿਹੜਾ ਕਿਸੇ ਅਫਸਰ ਨੂੰ ਕਹਿ ਬੈਠਾ ਸੀ ਵੀ ਵੀ ਜਦੋਂ ਮੁੰਡਾ ਵਿਆਹੁਣਾ ਹੋਵੇ ਜੀ ਕੋਈ ਲੋੜਵੰਦ ਘਰ ਦੀ ਕੁੜੀ ਲੈ ਲੈਣੀ ਚਾਹੀਦੀ ਗਰੀਬ ਪਰਿਵਾਰ ਦੀ, ਵੀ ਚਲੋ ਪਰਿਵਾਰ ਉੱਚਾ ਚੱਕਿਆ ਜਾਂਦਾ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਵੈਸੇ ਉਹ ਗੱਲ ਮੈਨੂੰ ਠੀਕ ਲੱਗੀ। ਉਹ ਮੈਨੂੰ ਕਹਿੰਦੇ ਜਿਹੜੀਆਂ ਸਤਪਾਲ ਇਸ ਤਰ੍ਹਾਂ ਵਿਆਹ ਕੇ ਕਰਾ ਕੇ ਲੈਂਦੇ ਆ, ਤੀਜੇ ਮਹੀਨੇ ਘਰੋਂ ਕੱਢ ਦਿੰਦੀਆਂ, ਤੇ ਜਿਹੜੀ ਪਿਓ ਨੇ ਪੱਚੀ ਤੀਹ ਲੱਖ ਲਾ ਕੇ ਤੋਰੀ ਹੋਊਗੀ ਨਾ, ਤੇ ਉਹ ਦਸ ਵਾਰੀ ਸੋਚਦੀ ਹੈ ਵੀ ਜੇ ਕਿਤੇ ਮੈਂ ਗਲਤੀ ਕਰ ਲਈ ਤੇ ਮੇਰਾ ਪਿਓ ਕਿੱਥੋਂ ਲਾਊਗਾ, ਮੇਰੇ ਭਰਾ ਭੈਣ ਭਰਾ ਮਗਰ ਭੁੱਖੇ ਮਰ ਜਾਣਗੇ। ਇਹ ਗੱਲ 'ਚ ਪੁਆਇੰਟ ਸੀ ਉਹਨਾਂ ਦੀ 'ਚ ਇਹ। ਸੋ ਦੋਸਤੋ, ਤੇ ਜਿੰਨੀਆਂ ਵੀ ਕੁੜੀਆਂ ਪਿੱਛੇ ਆਈਲੈਟਸ ਕਰਕੇ ਜਿਹੜੀਆਂ ਕੈਨੇਡਾ 'ਚ ਇਸ ਤਰ੍ਹਾਂ ਵਿਆਹ ਕਰਵਾ ਕੇ ਕੋਈ ਲੋੜਵੰਦ ਘਰਾਂ ਦੀਆਂ ਲੈ ਲੈ ਕੇ, ਜ਼ਿਆਦਾਤਰ ਕੁੜੀਆਂ ਨੇ ਕੀ ਰੰਗ ਦਿਖਾਏ ਆਪਣੇ ਸਭ ਦੇ ਸਾਹਮਣੇ, ਕਿੰਨੇ ਮੁੰਡੇ ਸੁਸਾਈਡ ਕਰ ਗਏ। ਤੇ ਇੱਕ ਸਮਰੱਥ ਪਰਿਵਾਰ ਆ ਜਿਹੜਾ ਉਹ ਵੀ ਇਸ ਚੁੰਗਲ 'ਚ ਫਸਿਆ ਤੇ ਫਿਰ ਆਹ ਵੇਖ ਲਓ ਕੀ ਰੰਗ ਦਿਖਾ ਦਿੱਤੇ ਉਹਨੇ।
ਕ੍ਰਾਈਮ, ਕਤਲ ਤਾਂ ਕਦੇ ਗੁੱਝਿਆ ਰਹਿੰਦਾ ਹੀ ਨਹੀਂ, ਪਹਿਲੀ ਤਾਂ ਗੱਲ ਇਹ ਹੈ। ਤੇ ਬਾਕੀ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਚਾਰ ਪੰਜ ਅਫਸਰ ਸਾਡੇ ਜਿਹੜੇ ਹੁਣ ਵੀ, ਜਿਵੇਂ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਹੈ, ਸਰਦਾਰ ਭੁਪਿੰਦਰ ਸਿੰਘ ਨੇ ਐਸਐਸਪੀ ਫਿਰੋਜ਼ਪੁਰ, ਡੀਆਈ ਸਾਹਿਬ ਨੇ ਸਰਦਾਰ ਗੁਰਮੀਤ ਸਿੰਘ ਚੌਹਾਨ, ਸਰਦਾਰ ਸਤਿੰਦਰ ਸਿੰਘ ਡੀਆਈਜੀ ਸਾਹਿਬ, ਇਹ ਅਫਸਰ ਇਹ ਜਿਹੇ ਆ, ਇਹਨਾਂ ਦੇ ਇਲਾਕੇ 'ਚ ਤੁਸੀਂ ਕ੍ਰਾਈਮ ਕਰ ਲਓਗੇ, ਬਹੁਤਾ ਚਿਰ ਲੁਕ ਛਿਪ ਨਹੀਂ ਸਕੋਗੇ। ਇਹ ਬੜੇ ਮਾਹਰ ਨੇ, ਤਾਂ ਮਿੰਟੋ ਮਿੰਟ ਹੀ ਟਰੇਸ ਕਰ ਲੈਂਦੇ ਆ। ਤੇ ਇਹਨਾਂ ਦੇ ਇਲਾਕੇ 'ਚ ਜੇ ਤੁਸੀਂ ਕਹੋ ਵੀ ਕੋਈ ਕ੍ਰਾਈਮ ਕਰਕੇ ਤੇ ਅਸੀਂ ਬਚ ਜਾਂਗੇ, ਨੋ, ਕਦੇ ਵੀ। ਮੈਂ ਅੱਗੇ ਦੱਸ ਕੇ ਹਟਾਂ ਵੀ ਹੁਣ ਤਾਂ ਪੁਲਿਸ ਦੇ ਉੱਤੇ ਥੋੜ੍ਹਾ ਜਿਹਾ ਪ੍ਰੈਸ਼ਰ ਜ਼ਿਆਦਾ, ਪੁਲਿਸ ਕੋਲ ਤਕਨੀਕ ਬਹੁਤ ਹੈ। ਤੇ ਹੁਣ ਦੋਸਤੋ ਆਪਾਂ ਥੋੜ੍ਹਾ ਜਿਹਾ ਆਈਏ ਜਿਹੜੀ ਸਾਡੇ ਪੰਜਾਬ ਦੀ ਆਉਣ ਵਾਲੀ ਸਥਿਤੀ ਹੈ ਸਾਡੇ ਵਾਸਤੇ। ਮੈਨੂੰ ਕਿਸੇ ਬਹੁਤ ਭਰੋਸੇਯੋਗ ਵਸੀਲੇ ਤੋਂ ਇੱਕ ਗੱਲ ਪਤਾ ਲੱਗੀ ਆ ਵੀ ਸਾਡੀਆਂ ਜਿਹੜੀਆਂ, ਕਿਉਂਕਿ ਇੱਕ ਮੈਂ ਅੱਗੇ ਵੀ ਇੱਕ ਇੱਕ ਦੋ ਵਾਰੀ ਮੈਂ ਸ਼ਾਇਦ ਤੁਹਾਨੂੰ ਰਿਕਮੈਂਡੇਸ਼ਨ ਕੀਤੀ ਹੈ ਵੀ ਜਿਹੜਾ ਸਾਡੇ ਕਿਸਾਨਾਂ ਦੇ ਬੱਚੇ ਜਾਂ ਪੰਜਾਬ ਦੇ ਬੱਚੇ ਜਿਹੜੇ ਵੀ ਸਿਆਸਤ ਵਿੱਚ ਜਾਣ ਦੀ ਜਾਣ ਦੇ ਇੱਛੁਕ ਨੇ, ਚਾਹਵਾਨ ਨੇ, ਕਿਸਾਨੀ ਮੁੱਦਿਆਂ ਦੇ ਉੱਤੇ ਕੰਮ ਕਰਨ ਦੇ ਚਾਹਵਾਨ ਨੇ, ਨਿਊ ਵਰਲਡ ਆਰਡਰ ਹੈ ਕੀ, ਸਤਾਰਾਂ ਸੌ ਪੈਂਹਠ ਦੇ ਵਿੱਚ ਇਹਨੂੰ ਲਾਗੂ ਕੀਤਾ ਗਿਆ, ਕਿਵੇਂ ਲਿਆਂਦਾ ਗਿਆ, ਕਿਵੇਂ ਕਾਰਪੋਰੇਟ ਘਰਾਣੇ ਰਜਵਾੜਾ ਸ਼ਾਹੀ ਤੋਂ ਲੋਕਤੰਤਰ 'ਚ ਲਿਆਂਦੇ, ਢਾਲਿਆ ਸਾਰਾ ਕੁਛ ਇਹਨਾਂ ਨੇ, ਫਿਰ ਕਿਵੇਂ ਜਿਹੜਾ ਲੋਕਤੰਤਰ ਫਿਰ ਰਾਜਤੰਤਰ ਦੇ ਥੱਲੇ, ਤੇ ਕਿਵੇਂ ਲੋਕਾਂ ਨੂੰ ਗੁਲਾਮ ਰੱਖਣਾ, ਇਹ ਸਾਰਾ ਉਹ ਨਿਊ ਵਰਲਡ ਆਰਡਰ ਦੇ ਵਿੱਚੋਂ ਇੱਕ ਇਲੂਮਨਾਤੀ ਸੰਸਥਾ ਜਿਹਦੀ ਆਪਾਂ ਗੱਲ ਕਰਦੇ ਹਾਂ। ਇਹ ਦੋ ਕਿਤਾਬਾਂ ਹੈ, ਮੈਂ ਉਹ ਬੱਚਿਆਂ ਨੂੰ ਰਿਕਮੈਂਡ ਕਰਦਾ ਵੀ ਤੁਸੀਂ ਜ਼ਰੂਰ ਪੜ੍ਹਿਓ। ਇੱਕ ਤਾਂ ਕਿੰਗ ਦੀ ਲਿਖੀ ਹੋਈ ਕਿਤਾਬ ਆ, ਉਹਦਾ ਪੰਜਾਬੀ ਅਨੁਵਾਦ ਕੀਤਾ ਹੈਗਾ ਡਾਕਟਰ ਦਲਜੀਤ ਸਿੰਘ ਜਿਹੜੇ ਅੱਖਾਂ ਵਾਲੇ ਅੰਮ੍ਰਿਤਸਰ, ਉਹਨਾਂ ਨੇ ਧਰਤੀ ਦੀ ਹਿੱਕ ਵਿੱਚ ਖੂਨੀ ਪੰਜਾ, ਉਸ ਕਿਤਾਬ ਦਾ ਪੰਜਾਬੀ ਨਾਂ ਧਰਤੀ ਦੀ ਹਿੱਕ 'ਚ ਖੂਨੀ ਪੰਜਾ। ਇੱਕ ਹੈਗੀ ਆ ਰੇਪ ਆਫ ਹਿਸਟਰੀ। ਇਹ ਦੋ ਕਿਤਾਬਾਂ ਜਦੋਂ ਤੁਸੀਂ ਪੜ੍ਹਦੇ ਹੋ ਨਾ, ਤੇ ਤੁਹਾਨੂੰ ਦੁਨੀਆ ਦੇ ਵਿੱਚ ਜਿੱਥੋਂ ਇਹ ਸਟਾਰਟ ਹੋਈਆਂ ਚੀਜ਼ਾਂ, ਕਿਵੇਂ ਇਹ ਅੱਗੇ ਵਧੀਆਂ, ਕਿਵੇਂ ਯਹੂਦੀਆਂ ਨੇ ਸਾਰੀ ਦੁਨੀਆ ਨੂੰ ਆਪਦੀ ਮੁੱਠੀ 'ਚ ਕੀਤਾ, ਕਿਵੇਂ ਰਜਵਾੜਾ ਸ਼ਾਹੀ ਦਾ ਅੰਤ ਕਰਕੇ ਫਿਰ ਕਿਵੇਂ ਇਹ ਲੋਕ ਰਜਵਾੜਾ ਸ਼ਾਹੀ ਤੇ ਇੱਕ ਲੋਕਤੰਤਰ ਦਾ ਨਾਂ ਦੇ ਕੇ, ਜਿਵੇਂ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ, ਇਹ ਨਾਂ ਤਾਂ ਲੋਕਤੰਤਰ ਦਾ ਹੀ ਵੱਜ ਰਿਹਾ ਨਾ, ਤੇ ਲੋਕਤੰਤਰ ਦਿਸਦਾ ਕਿੱਥੇ ਆ? ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਿਆਣੇ ਬਿਆਣੇ ਬਜ਼ੁਰਗ ਆਪਦੀਆਂ ਪੱਗਾਂ ਲੁਹਾ ਕੇ ਉੱਥੇ ਫਿਰਦੇ ਆ ਤੁਰੇ, ਕੀ ਪਿਆ ਇਹ ਜੀ ਬੱਲੇ ਬੱਲੇ 'ਚ? ਤੁਸੀਂ ਆਪ ਕੀ ਕੀਤਾ ਆਪਦੀਆਂ ਸਰਕਾਰਾਂ ਵੇਲੇ? ਕੱਲ੍ਹ ਕੁਲਬੀਰ ਸਿੰਘ ਜੀਰਾ ਤਾਂ ਸੱਚ ਕਹਿ ਹੀ ਰਿਹਾ ਸੀ ਨਾ ਵੀ ਸਾਡੀ ਸਰਕਾਰ ਵੇਲੇ, ਸਰਕਾਰ ਦੇ ਵੇਲੇ ਕਹਿੰਦਾ ਅਫਸਰ ਘਰੋਂ ਕਾਗਜ਼ ਭਰ ਲਿਆਉਂਦੇ ਆ, ਕਹਿੰਦਾ ਮੈਂ ਭਰਾਉਂਦਾ ਰਿਹਾ, ਤੇ ਹੈ ਵੀ ਸਹੀ ਹੈ। ਤੁਸੀਂ ਕੀ ਕੀਤਾ ਆਪਦੀ ਸਰਕਾਰ ਵੇਲੇ?
ਪਰ ਇਹਨਾਂ ਤੋਂ ਉਮੀਦ ਨਹੀਂ ਸੀ ਵੀ ਇਹ ਕੁਝ ਵੱਖਰਾ ਕਰਨਗੇ। ਇੱਥੇ ਮੈਨੂੰ ਤਿੰਨ ਦਿਨ ਸਾਡੇ ਤੇ ਪ੍ਰੈਸ਼ਰ ਪਾਈ ਗਏ ਵੀ ਤੁਸੀਂ ਪੇਪਰ ਭਰ ਦਿਓ ਬਲਾਕ ਸੰਮਤੀ ਦੇ, ਕਿਉਂਕਿ ਅਸੀਂ ਪਹਿਲਾਂ ਵੀ ਬਲਾਕ ਸੰਮਤੀ ਦੇ ਮੈਂਬਰ ਆ, ਮੇਰੇ ਚਾਚੀ ਜੀ ਇਹ ਜਥੇਦਾਰ ਜੀਰਾ ਸਾਹਿਬ ਉਹਦੇ ਗਰੁੱਪ ਵੱਲੋਂ ਸੀ। ਤੇ ਅਸੀਂ ਜਵਾਬ ਦਿੱਤਾ ਸੀ ਕਿ ਨਹੀਂ, ਤੇ ਖੀਰੀ ਕੋਈ ਨਹੀਂ ਲੱਭਿਆ ਤੇ ਖੀਰੀ ਸਰਪੰਚ ਦੀ ਮਾਂ ਦੇ ਕੈਂਡੀਡੇਟ ਦੇ ਉਹਨਾਂ ਨੇ ਬਲਾਕ ਸੰਮਤੀ ਦੇ ਭਰੇ ਆ। ਕੀ ਇਹ ਜੀ ਬੱਲੇ ਬੱਲੇ ਚੋਂ ਲੈਣਾ? ਇੱਕ ਦੁੱਕੀ ਦੀ ਇੱਜ਼ਤ ਨਹੀਂ ਕਿਸੇ ਇਹੋ ਜਿਹੇ ਲੀਡਰਾਂ ਦੀ ਬਲਾਕ ਸੰਮਤੀ ਦੀ ਸਰਪੰਚ, ਮੈਂ ਤਾਂ ਵੇਖੀ ਜਾਂਦਾ ਇੱਥੇ ਕੀ ਇੱਜ਼ਤ ਹੈ। ਝਾੜੂ ਬਰਦਾਰ ਬਣਾਏ ਹੋਏ ਆ ਇਹਨਾਂ ਲੀਡਰਾਂ ਦੇ, ਤੇ ਆਪ ਇਹ ਸਾਰੇ ਉੱਥੇ ਚੰਡੀਗੜ੍ਹ ਇਕੱਠੇ ਚਾਵਾਂ ਪੀਂਦੇ ਆ, ਇਕੱਠੇ ਰੋਟੀਆਂ ਖਾਂਦੇ ਆ, ਇਕੱਠੇ ਫੰਕਸ਼ਨ ਅਟੈਂਡ ਕਰਦੇ ਆ। ਇਹ ਲੀਡਰਾਂ ਦੀ ਥਿਊਰੀ ਹੁੰਦੀ ਹੈ ਵੀ ਜੇ ਪਿੰਡਾਂ 'ਚ ਧੜੇਬੰਦੀ ਬਣੂਗੀ ਤੇ ਤੁਹਾਡੀ ਪੁੱਛਗਿੱਛ ਰਹਿਣੀ ਹੈ, ਜੇ ਪਿੰਡਾਂ 'ਚ ਧੜੇਬੰਦੀ ਨਹੀਂ ਹੋਣੀ ਤੇ ਲੀਡਰ ਦੇ ਪੱਲੇ ਕੱਖ ਨਹੀਂ ਹੁੰਦਾ, ਕਿਉਂਕਿ ਇੱਕ ਧੜੇ ਨੂੰ ਫਿਰ ਉਹ ਨਾਲ ਜੋੜੀ ਰੱਖਦੇ ਆ। ਕੁਛ ਵੋਟਾਂ ਵਾਧ ਘਾਟ ਕਰਕੇ ਇੱਕ ਧੜਾ ਉੱਤੇ ਥੱਲੇ ਹੁੰਦਾ ਰਹਿੰਦਾ, ਤੇ ਧੜੇਬੰਦੀ ਇਹ ਬਣਾ ਰਹੇ, ਤੁਸੀਂ ਆਪਣੇ ਆਪ ਉਹ ਧੜੇਬੰਦੀ ਦੇ ਸ਼ਿਕਾਰ ਹੋ ਰਹੇ ਹੋ। ਇੱਥੇ ਬਾਘੇ ਪੁਰਾਣੇ ਅਕਾਲੀ ਸਰਕਾਰ ਵੇਲੇ ਜੋ ਕੁਝ ਹੋਇਆ, ਜਗਤਾਰ ਹੋਣਾਂ ਨੂੰ ਉੱਥੇ ਸਿਰ ਪਾੜੇ ਕਾਂਗਰਸੀ ਮੁੰਡਿਆਂ ਦੇ। ਇੱਕ ਮੁੰਡਾ ਤਾਂ ਹਜੇ ਵੀ ਸ਼ਾਇਦ ਰਾਜਿਆਣਾ ਦਾ ਵਿਚਾਰਾ, ਉਹ ਇੰਨਾ ਇਹਨਾਂ ਨੇ ਉਹ ਕਿਰਪਾਨਾਂ ਨਾਲ ਵੱਢਤਾ ਸੀਗਾ, ਦੋ ਤਿੰਨ ਮਹੀਨੇ ਦੋ ਮਹੀਨੇ ਸੀ ਡੀਐਮਸੀ 'ਚ ਪਿਆ ਰਿਹਾ ਤੇ ਅੱਜ ਤੱਕ ਉਹ ਠੀਕ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਕਾਂਗਰਸ ਦੀ ਸਰਕਾਰ ਬਣਦੀ ਹੈ ਦੋ ਹਜ਼ਾਰ ਦੋ 'ਚ, ਤੇ ਜਥੇਦਾਰ ਤੋਤਾ ਸਿੰਘ ਨੂੰ ਬਾਘੇ ਪੁਰਾਣੇ ਮੈਂ ਆਪਣੀ ਗੱਡੀ 'ਚ ਬਿਠਾ ਕੇ ਥਾਣੇ 'ਚ ਵਾੜ ਕੇ ਗੱਡੀ ਇਹਨੂੰ ਬਚਾਇਆ ਸੀ, ਜਥੇਦਾਰ ਤੋਤਾ ਸਿੰਘ ਨੂੰ। ਉਹੀ ਨੰਗਾ ਨਾਚ ਫਿਰ ਉਹਨਾਂ ਨੇ ਨੱਚਿਆ ਉਦੋਂ। ਤੇ ਹੁਣ ਜੀਰੇ ਤਾਂ ਜਦੋਂ ਇਹਨਾਂ ਦੀ ਸਰਕਾਰ ਸੀ, ਮੈਂ ਮਖੂ ਲਿਆ ਰਿਹਾ ਤੇ ਜੀਰੇ ਰਿਹਾ, ਜੋ ਕੁਛ ਇਹਨਾਂ ਨੇ ਕਰਾਇਆ ਤੇ ਕੋਈ ਭੁੱਲ ਥੋੜ੍ਹੀ ਹੈ। ਤੇ ਅੱਜ ਆਪ ਨੂੰ ਧਰਨੇ ਦਿੰਦੇ ਹੋ ਜਾਂ ਆਪਦੀ ਹੁਣ ਪੱਗਾਂ ਲੁਹਾਈ ਫਿਰਦੇ ਹੋ, ਕੀ ਲੈਣਾ? ਸਰਕਾਰ ਜਿਹੜੀ ਹੈਗੀ ਉਹਨੂੰ ਕਹੋ ਭਾਈ ਆਪਦੇ ਨੁਮਾਇੰਦੇ ਚੁਣ ਲਿਆ ਕਰਨ, ਕੀ ਆ ਡਰਾਮੇਬਾਜ਼ੀਆਂ ਕਰਦੇ ਹੋ? ਇਹ ਕੋਈ ਲੋਕਤੰਤਰ ਹੈ? ਇਹਨੂੰ ਇਹ ਲੋਕਤੰਤਰ ਦੇ ਥਰੂ ਤੁਹਾਨੂੰ ਮਾਨਸਿਕ ਤੌਰ ਤੇ ਇਹਨਾਂ ਲੋਕਾਂ ਨੇ ਗੁਲਾਮ ਕੀਤਾ ਹੋਇਆ, ਤੇ ਤੁਸੀਂ ਇਹਨਾਂ ਦੀ ਗੁਲਾਮੀ ਦੇ ਵਿੱਚ ਆਪ ਫਸੇ ਹੋਏ ਹੋ। ਉਧਰੋਂ ਹਿੰਦੂ ਰਾਸ਼ਟਰ ਬਣਾਉਣ ਦੀਆਂ ਜਿਹੜੀਆਂ ਸਕੀਮਾਂ ਚੱਲ ਰਹੀਆਂ, ਉਹਨਾਂ ਨੇ ਤੁਹਾਡੇ ਨਾਲ ਇਦੋਂ ਅੱਗੇ ਜਦੋਂ ਕਿਸਾਨੀ ਧਰਨਾ ਲੱਗਿਆ ਦਿੱਲੀ, ਮਿਲਿਆ ਜਾਂ ਕੀ ਨਹੀਂ ਮਿਲਿਆ ਮੈਂ ਉਹਦੇ ਵਿੱਚ ਨਹੀਂ ਜਾਂਦਾ, ਪ੍ਰਾਪਤੀ ਕੀ ਹੋਈ ਹੈ ਕੀ ਨਹੀਂ ਮੈਂ ਨਹੀਂ ਉਹਦੇ ਜਾਂਦਾ, ਪਰ ਉਹਨਾਂ ਨੇ ਉਦੋਂ ਤੋਂ ਹੀ ਸਾਡੇ ਪੰਜਾਬ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਇਦੋਂ ਜਿਹੜੀ ਅਗਲੀ ਉਹਨਾਂ ਦੀ ਲਹਿਰ ਹੈ, ਜਿਹੜਾ ਅਗਲਾ ਉਹਨਾਂ ਦਾ ਟੀਚਾ ਹੈ, ਤੁਹਾਨੂੰ ਬੇਜ਼ਮੀਨੇ ਕਿਵੇਂ ਕਰਨਾ ਹੈ, ਉਹ ਉਹ ਜਿਵੇਂ ਨਿਊ ਵਰਲਡ ਆਰਡਰ ਦੀ ਜਿਹੜੀ ਨੀਂਹ ਆ ਸਤਾਰਾਂ ਸੌ ਪੈਂਹਠ ਦੇ ਵਿੱਚ ਰੱਖੀ ਗਈ ਸੀ। ਅਗਲੇ ਨੇ ਢਾਈ ਸੌ ਸਾਲ ਪਹਿਲਾਂ ਆਪਦੀਆਂ ਬੁਣਤਾਂ ਬੁਣਨੀਆਂ ਸੀ ਵੀ ਇਹਨਾਂ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਅਸੀਂ ਆਪਦੇ ਚੁੰਗਲ 'ਚ ਕਿਵੇਂ ਫਸਾਈ ਰੱਖਣਾ ਤੇ ਮਾੜਿਆਂ ਦੇਸ਼ਾਂ ਨੂੰ ਲੜਾ ਕੇ ਤੇ ਅਸੀਂ ਆਪਦੇ ਹਥਿਆਰ ਕਿਵੇਂ ਵੇਚਣੇ ਆ ਤੇ ਇਹਨਾਂ ਨੂੰ ਭਿਖਾਰੀ ਕਿਵੇਂ ਬਣਾਈ ਰੱਖਣਾ। ਇਹ ਉਸ ਵੇਲੇ ਦੀਆਂ ਕਾਢਾਂ ਉਹਨਾਂ ਲੋਕਾਂ ਦੀਆਂ ਸੀ। ਐਵੇਂ ਨਹੀਂ ਅਗਲੇ ਦੁਨੀਆ ਤੇ ਰਾਜ ਕਰ ਗਏ, ਉਹ ਦਿਮਾਗ ਨਾਲ ਰਾਜ ਕੀਤਾ ਉਹਨਾਂ ਨੇ।
ਤੇ ਆਰ ਐਸ ਐਸ ਸੌ ਸਾਲ ਪੁਰਾਣੀ ਜਥੇਬੰਦੀ ਹੈ, ਕਿੱਥੇ ਪਹੁੰਚ ਗਈ ਹੈ ਤੁਸੀਂ ਸੋਚ ਨਹੀਂ ਸਕਦੇ। ਸ਼੍ਰੋਮਣੀ ਕਮੇਟੀ ਉਦੋਂ ਵੀਹ ਸਾਲ ਪਹਿਲਾਂ ਦੀ ਬਣੀ ਹੈ ਤੇ ਅਸੀਂ ਅਸੀਂ ਕਿੱਥੇ ਖੜ੍ਹੇ ਹਾਂ, ਆਪ ਅੰਦਾਜ਼ਾ ਲਾ ਲਓ। ਐਦੋਂ ਅੱਗੇ ਜਿਹੜਾ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸਾਡੇ ਤੇ, ਮੰਨ ਲਓ ਮੇਰੇ ਕੋਲੇ ਦਸ ਕਿੱਲੇ ਜ਼ਮੀਨ ਹੈ, ਮੇਰਾ ਬੇਟਾ ਜਿਹੜਾ ਕੈਨੇਡਾ ਦਾ ਪੀ ਆਰ ਹੈ, ਜਿਹੜੀ ਅਗਲੀ ਮਰਦਮਸ਼ੁਮਾਰੀ ਹੋਣੀ ਆ ਉਹਦੇ ਵਿੱਚੋਂ ਮੇਰੇ ਬੇਟੇ ਨੂੰ ਇੱਥੋਂ ਦੇ ਸਾਰੇ ਕਾਗਜ਼ਾਂ ਦੇ ਵਿੱਚੋਂ ਇਹਨਾਂ ਨੇ ਕੱਢ ਦੇਣਾ। ਜਿਹੜੇ ਅਸੀਂ ਇੱਥੇ ਹੈਗੇ ਆ, ਸਾਡੇ ਆਧਾਰ ਕਾਰਡ ਦੇ ਮੁਤਾਬਕ, ਸਾਡਾ ਵੋਟਰ ਕਾਰਡ, ਸਾਡਾ ਕੋਈ ਵੀ ਰਿਕਾਰਡ ਆ, ਸਾਡੇ ਫਿੰਗਰ ਦੇ ਮੁਤਾਬਕ ਹੋਊਗਾ, ਫਿੰਗਰਪ੍ਰਿੰਟ ਮੁਤਾਬਕ। ਹੁਣ ਸਾਡਾ ਬੱਚਾ ਪੀ ਆਰ ਕੈਨੇਡਾ ਦਾ, ਉਹਦਾ ਇੱਥੇ ਕੁਛ ਵੀ ਨਹੀਂ ਰਹਿਣ ਦੇਣਾ ਇਹਨਾਂ ਨੇ। ਬਾਈ ਦੀ ਵੀ ਮੈਨੂੰ ਕੱਲ੍ਹ ਨੂੰ ਕੁਛ ਹੋ ਜਾਂਦਾ, ਮੇਰਾ ਬੱਚਾ ਇੱਥੇ ਆ ਕੇ ਮੇਰੀ ਜਾਇਦਾਦ ਤੇ ਹੱਕ ਜਤਾਉਂਦਾ ਹੈ, ਉਹਨਾਂ ਨੇ ਕਹਿਣਾ ਵੀ ਸਬੂਤ ਲਿਆ ਤੇਰੇ ਕੋਲ ਇੱਥੋਂ ਦਾ ਕੀ ਹੈ। ਉਹਨੇ ਕਹਿਣਾ ਜੀ ਮੇਰਾ ਪਿਓ, ਉਹ ਕਹਿਣਗੇ ਪਿਓ ਤੇਰਾ ਗਿਆ, ਤੂੰ ਦੱਸ ਤੇਰੇ ਕੋਲੇ ਕਿਹੜਾ ਸਬੂਤ ਹੈ ਜਿਹਦੇ ਨਾਲ ਤੂੰ ਇੰਡੀਅਨ ਪ੍ਰਾਪਰਟੀ ਦੇ ਉੱਤੇ ਆਪਦਾ ਕਲੇਮ ਕਰਦਾ। ਜਿਹੜੀ ਇਹ ਪ੍ਰਾਪਰਟੀ ਹੈ ਤੇਰੇ ਪਿਤਾ ਦੀ ਮੌਤ ਤੋਂ ਬਾਅਦ ਇਹ ਸਰਕਾਰ ਦੇ ਅੰਡਰ ਆ ਚੁੱਕੀ ਹੈ, ਇਹਦਾ ਕੋਈ ਵਾਲੀ ਵਾਰਸ ਨਹੀਂਗਾ ਸਾਡੇ ਕਾਗਜ਼ਾਂ ਮੁਤਾਬਕ। ਤੂੰ ਕੈਨੇਡਾ 'ਚ ਰਹਿੰਦਾ, ਤੂੰ ਇਸ ਪ੍ਰਾਪਰਟੀ ਤੇ ਕਲੇਮ ਕਰਦਾ, ਠੀਕ ਹੈ ਤੂੰ ਉਹਦਾ ਬੱਚਾ ਹੈ, ਪਰ ਕੋਈ ਪ੍ਰੂਫ ਦੇ ਇੱਥੋਂ ਇੱਥੋਂ ਦਾ ਤੇਰੇ ਕੋਲ ਕੀ ਆ। ਤੇ ਉਹਦੇ ਕੋਲੇ ਕੁਛ ਵੀ ਨਹੀਂ ਹੋਣਾ। ਇਹ ਤੁਹਾਡੇ ਨਾਲ ਆਉਣ ਵਾਲੇ ਹਾਲਾਤ ਇਹ ਨਹੀਂ। ਹੁਣ ਦੂਜੀ ਦੂਜੀ ਜਿਹੜੀ ਇੱਕ ਹੋਰ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ, ਜਿਹੜੇ ਜੱਟਾਂ ਦੇ ਗੋਤ ਚੁਰਾਏ ਗਏ ਆ। ਹੁਣ ਦੋ ਵੀਡੀਓ ਪਿੱਛੇ ਆਈਆਂ, ਇੱਕ ਤਾਂ ਉਹ ਮੁੰਡੇ ਨੇ ਗਾਣਾ ਗਾਇਆ ਸੀ ਵੀ ਨੱਚਦੀਆਂ, ਉਹਨੇ ਆਪਦੀ ਜਾਤ ਦਾ ਨਾਂ, ਉਹ ਇਹਨਾਂ ਦੀ ਜਾਤ ਦਾ ਹੀ ਬੰਦਾ ਹੈ। ਇੱਕ ਨਿਹੰਗ ਸਿੰਘ ਗਾਲਾਂ ਕੱਢ ਰਿਹਾ ਜੱਟਾਂ ਨੂੰ, ਤੇ ਬਾਅਦ ਜਦੋਂ ਪਤਾ ਲੱਗਿਆ ਵੀ ਉਹ ਤਾਂ ਐਸਸੀ ਹੈ ਬੰਦਾ ਜਿਹਨੇ ਇਹ ਗਾਣਾ ਗਾਇਆ। ਹੁਣ ਉਧਰ ਦੀਆਂ ਮੂੰਹ 'ਚ ਘੁੰਗਣੀਆਂ ਪਈਆਂ, ਕਰਾ ਕਾਰਵਾਈ ਸਵਾਦ ਤਾਂ ਯਾਰ ਤੁਸੀਂ ਅੰਦਾਜ਼ੇ ਲਾ ਲਈ ਸਾਨੂੰ ਮਾੜੇ ਚੰਗੇ ਜੱਟਾਂ ਨੂੰ ਗਾਲਾਂ ਕੱਢੀ ਜਾਂਦੇ ਹੋ। ਇੱਕ ਲੜਕੀ ਆ ਬਾਠ ਜੱਟੀ ਦੇ ਨਾਂ ਦਾ ਉਹਦਾ ਪੇਜ ਹੈ, ਉਹਨੇ ਵੀ ਕੁਝ ਗਲਤ ਵਰਡ ਬੋਲੇ, ਉਹ ਬਾਠ ਪਿੱਛੇ ਵੇਖ ਕੇ ਤੇ ਟਾਰਗੇਟ ਫੇਰ ਜੱਟਾਂ ਨੂੰ ਗਾਲਾਂ ਕੱਢੀ ਜਾਂਦੇ ਕਮੈਂਟਾਂ 'ਚ। ਹੁਣ ਉਹ ਉਹ ਕੁੜੀ ਨੇ ਮਾਫੀ ਮੰਗ ਲਈ ਵੀ ਮੈਂ ਖੁਦ ਐਸਸੀ ਬਿਲੋਂਗ ਕਰਦੀ ਹਾਂ। ਇਹ ਸਾਨੂੰ ਲੜਾਈ ਦੋਸਤੋ ਲੜਨੀ ਪੈਣੀ ਹੈ ਪਹਿਲਾਂ ਤਾਂ ਰਿਜ਼ਰਵੇਸ਼ਨ ਦੇ ਖਿਲਾਫ। ਜਦੋਂ ਦਿੱਲੀ ਧਰਨਾ ਲੱਗਦਾ ਨਾ ਕਿਸਾਨਾਂ ਦਾ, ਉਦੋਂ ਪਹਿਲਾਂ ਮੋਦੀ ਦਾ ਇੱਕ ਬਿਆਨ ਵੇਖ ਲਿਓ ਵੀ ਜਿਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਰਿਜ਼ਰਵੇਸ਼ਨ ਜਿਹੜੀ ਹੈਗੀ ਆ ਜਾਤ ਦੇ ਆਧਾਰ ਤੇ ਨਹੀਂ ਦਿੱਤੀ ਜਾਊਗੀ, ਜਾਤੀ ਦੇ ਆਧਾਰ ਤੇ ਦਿੱਤੀ ਜਾਊਗੀ। ਵੀ ਜਿਹੜੀ ਅਗਲੀ ਮਰਦਮਸ਼ੁਮਾਰੀ ਹੋਊਗੀ ਰਿਜ਼ਰਵੇਸ਼ਨ ਅਸੀਂ ਖਤਮ ਕਰਾਂਗੇ, ਜਾਤ ਦੇ ਆਧਾਰ ਤੇ ਰਿਜ਼ਰਵੇਸ਼ਨ ਖਤਮ ਕੀਤੀ ਜਾਊਗੀ। ਹਾਂ, ਜਾਤੀ ਕਿਸੇ ਦਾ ਵੀ ਬੰਦਾ ਹੈਗਾ ਜਿਹੜਾ ਗਰੀਬੀ ਰੇਖਾ ਤੋਂ ਥੱਲੇ ਹੈ, ਚਾਹੇ ਉਹ ਪੰਡਤ ਹੈ, ਚਾਹੇ ਉਹ ਜੱਟ ਹੈ, ਚਾਹੇ ਉਹ ਕੋਈ ਵੀ ਹੈ, ਜਿਹੜਾ ਗਰੀਬੀ ਰੇਖਾ ਦੇ ਥੱਲੇ ਉਹ ਰਿਜ਼ਰਵੇਸ਼ਨ ਦਾ ਹੱਕਦਾਰ ਹੋਊਗਾ। ਤੇ ਕਾਸਟ ਦੇ ਆਧਾਰ ਤੇ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ, ਮੈਂ ਵੀ ਕਹਿੰਦਾ। ਇਹਦੇ ਤੇ ਸਾਨੂੰ ਇੱਕ ਲੜਾਈ ਲੜਨੀ ਪੈਣੀ ਆ ਸਾਨੂੰ, ਜੇ ਅਸੀਂ ਇੱਥੇ ਬਚੇ ਰਹਿਣਾ ਤੇ ਆਪਦੇ ਬੱਚੇ ਸਾਨੂੰ ਵਾਪਸ ਸੱਦਣੇ ਪੈਣਗੇ। ਤੇ ਦੂਸਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਅੱਜ ਬਹੁਤ ਪਛਤਾਉਣੇ ਵੀ ਸਾਡੇ ਇੱਕ ਇੱਕ ਬੱਚਾ ਘੱਟੋ ਘੱਟ ਬੱਚੇ ਤੁਹਾਡੇ ਦੋ ਹੋਣੇ ਚਾਹੀਦੇ ਆ, ਜੇ ਤੁਸੀਂ ਆਪਣੀ ਸੰਸਕ੍ਰਿਤੀ ਬਚਾਉਣੀ ਹੈ, ਆਪਣਾ ਸੱਭਿਆਚਾਰ ਕਲਚਰ ਬਚਾਉਣਾ ਤੇ ਆਪਣੇ ਆਪ ਨੂੰ ਬਚਾਉਣਾ ਹੈ ਤੇ ਆਪਦੀ ਜਾਇਦਾਦ ਬਚਾਉਣੀ ਹੈ। ਤੇ ਜੇਕਰ ਮੇਰੀ ਗੱਲ ਤੁਹਾਨੂੰ ਚੰਗੀ ਲੱਗੀ ਹੈ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ। ਤੇ ਬਾਕੀ ਭਾਈ ਜੇ ਘਰਾਂ ਦੇ ਵਿੱਚ ਤੁਹਾਡੇ ਕਲੇਸ਼ ਹੈ ਹਸਬੈਂਡ ਵਾਈਫ ਦਾ, ਉਹਨੂੰ ਬੈਠ ਕੇ ਨਿਬੇੜ ਲਓ, ਬੈਠ ਕੇ ਅਲੱਗ ਹੋ ਜਾਓ। ਕਲੇਸ਼ ਦੇ ਵਿੱਚ ਰਹਿਣ ਦੇ ਨਾਲੋਂ ਅਲੱਗ ਹੋਏ ਚੰਗੇ ਆ। ਕਿਸੇ ਦੀ ਮੌਤ, ਕਿਸੇ ਦਾ ਦੀਵਾ ਗੁੱਲ ਕਰ ਦੇਣਾ, ਉਦੋਂ ਬਿਹਤਰ ਹੈ ਵੀ ਆਪਦਾ ਤਲਾਕ ਲੈ ਲਓ। ਇਹਦੇ ਪਿੱਛੇ ਇੱਕ ਹੋਰ ਰੀਜ਼ਨ ਕੰਮ ਕਰਦਾ। ਜਿਹੜੀ ਮੈਂ ਲੜਕੀ ਦੀ ਤੁਹਾਨੂੰ ਸੁਣਾਈ ਸੀ ਨਾ ਗੱਲ, ਉਹ ਕੁੜੀ ਨੇ ਸਜ਼ਾ ਕੱਟੀ ਬਾਅਦ 'ਚ। ਸਜ਼ਾ ਕੱਟਣ ਤੋਂ ਬਾਅਦ ਉਹਨੇ ਆਪਦੇ ਹਸਬੈਂਡ ਦੀ ਜਾਇਦਾਦ ਉੱਤੇ ਕਲੇਮ ਕਰਤਾ, ਉਹ ਲੈ ਗਈ ਆਪਦਾ ਅੱਧ। ਇੱਕ ਹਿੱਸਾ ਮਾਂ-ਬਾਪ ਨੂੰ ਬਚਿਆ ਤੇ ਅੱਧੀ ਜਾਇਦਾਦ ਉਹ ਲੈ ਗਈ। ਤੇ ਇਹਦੇ ਵਿੱਚ ਵੀ ਤੁਸੀਂ ਦੇਖ ਲਓ ਐਵੇਂ ਹੀ ਹੋਣਾ। ਉਹਦੇ ਵਿੱਚ ਜਦੋਂ ਉਹਦੇ ਮਾਂ-ਪਿਓ ਕੋਰਟ ਦੇ ਵਿੱਚ ਗਏ ਤੇ ਕੋਰਟ ਦੇ ਵਿੱਚ ਉਹਨਾਂ ਨੇ ਕੋਰਟ ਨੇ ਕੋਈ ਇਹੀ ਡਾਇਰੈਕਸ਼ਨ ਦਿੱਤੀ ਵੀ ਜੋ ਇਹਨੇ ਕੀਤਾ ਸੀ, ਜੇ ਇਹਨੇ ਗੁਨਾਹ ਕੀਤਾ, ਇਹਨੇ ਜੁਰਮ ਕੀਤਾ, ਉਹ ਇਹਨੇ ਆਪਣੀ ਸਜ਼ਾ ਕੱਟ ਚੁੱਕੀ ਹੈ, ਉਸ ਜੁਰਮ ਦੀ ਸਜ਼ਾ ਕੱਟ ਚੁੱਕੀ ਹੈ। ਪਰ ਜਿਹੜੀ ਪ੍ਰਾਪਰਟੀ ਉਹ ਬੀਇੰਗ ਪਤਨੀ, ਬਤੌਰ ਪਤਨੀ ਆਪਦੀ ਲੈ ਸਕਦੀ, ਦਿੱਤੀ ਉਹਨੂੰ ਪੈਲੀ, ਉਹਨੇ ਵੇਚੀ ਆਪਦੀ ਉੱਥੋਂ। ਤੇ ਜੇ ਕਿਸੇ ਨੂੰ ਸ਼ੱਕ ਆ, ਮੇਰੇ ਨਾਲ ਫੋਨ ਤੇ ਗੱਲ ਕਰ ਲਓ, ਮੈਂ ਤੁਹਾਨੂੰ ਜਗ੍ਹਾ ਸਥਾਨ ਵੀ ਦੱਸ ਦੂੰ ਵੀ ਇਹ ਘਟਨਾ ਕਿੱਥੋਂ ਦੀ ਸੀ। ਦਿਓ ਆਗਿਆ, ਕੱਲ੍ਹ ਨੂੰ ਵੀਡੀਓ ਇੱਕ ਤਾਂ ਮੈਂ ਇਹ ਕਰੂੰਗਾ ਵੀ ਜਿਹੜਾ ਇਹ ਜੱਟਾਂ ਨੂੰ ਗਾਲਾਂ ਕੱਢੀ ਜਾਂਦੇ ਨਜਾਇਜ਼, ਦੂਸਰੀ ਜਿਹੜੀ ਹੈਗੀ ਆ ਰਿਜ਼ਰਵੇਸ਼ਨ ਉੱਤੇ, ਤੇ ਉਦੋਂ ਅੱਗੇ ਜਿਹੜੇ ਆ ਬਦਮਾਸ਼ ਟਾਈਪ ਦੇ ਹੁਣੇ ਨੰਗੇ ਕਰਨ ਦਾ ਇਹਨਾਂ ਨੂੰ ਟਾਈਮ ਆ ਗਿਆ, ਇਹਨਾਂ ਨੂੰ ਹੁਣ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।